ਦਲਜੀਤ ਸਿੰਘ ਜੀ, ਕਨੇਡਾ ਵਿਖੇ ਇੱਕ ਵੱਡੀ ਵਾਰਦਾਤ ਕਹਿ ਲਓ ਕਿ ਹੋਈ ਹੈ, ਜੋ ਕਿ ਪੰਜਾਬੀ ਸਿੰਗਰ ਏਪੀ ਢਿੱਲੋਂ ਦੇ ਘਰ ਦੇ ਬਾਹਰ ਸ਼ਰੇਆਮ ਗੋਲੀਆਂ ਚਲਾਈ ਗਈਆਂ ਨੇ, ਜਿਸ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਲੈ ਲਈ ਗਈ ਹੈ। ਕਿਵੇਂ ਦੇਖਦੇ ਹੋ ਇਸ ਸਾਰੀ ਘਟਨਾ ਨੂੰ? ਜੋ ਆਪਾਂ ਮਾਹੌਲ ਪੰਜਾਬ ਵਿੱਚ ਗੈਂਗਵਾਰ ਦਾ ਦੇਖ ਰਹੇ ਸੀਗੇ, ਕਹਿ ਲਓ ਕਿ ਉਹ ਸਾਰਾ ਮਾਹੌਲ ਹੁਣ ਕਨੇਡਾ ਵਿੱਚ ਵੀ ਸਿੱਧੇ ਤੌਰ ਤੇ ਦੇਖਣ ਨੂੰ ਮਿਲ ਰਿਹਾ। ਕਿਵੇਂ ਦੇਖਦੇ ਹੋ ਇਸ ਸਾਰੀ ਘਟਨਾ ਨੂੰ ਤੁਸੀਂ?
ਅਸੀਂ ਪਹਿਲੇ ਪ੍ਰੋਗਰਾਮਾਂ ਦੇ ਵਿੱਚ ਵੀ ਬਹੁਤ ਵਾਰ ਜ਼ਿਕਰ ਕਰ ਚੁੱਕੇ ਹਾਂ ਕਿ ਜੋ ਇਸ ਵੇਲੇ ਅਮਰੀਕਾ ਜਾਂ ਫਿਰ ਕੈਨੇਡਾ ਦੇ ਹਾਲਾਤ ਬਣਦੇ ਜਾ ਰਹੇ ਆ, ਜਿਨ੍ਹਾਂ ਦਾ ਸਿੱਧਾ ਸਬੰਧ ਪੰਜਾਬ ਜਾਂ ਫਿਰ ਭਾਰਤ ਦੇ ਗੈਂਗਸਟਰਾਂ ਦੇ ਨਾਲ ਜਿਹੜਾ ਬਣਿਆ ਹੋਇਆ, ਤਾਲਮੇਲ ਬਣਿਆ ਹੋਇਆ। ਪੰਜਾਬ 'ਚ ਬੈਠੇ ਜਿਹੜੇ ਨੇ ਉਹ ਕੈਨੇਡਾ 'ਚ ਆਪਰੇਟ ਕਰ ਰਹੇ ਆ ਤੇ ਜਿਹੜੇ ਕੈਨੇਡਾ 'ਚ ਬੈਠੇ ਹੋਏ ਆ, ਅਮਰੀਕਾ 'ਚ ਬੈਠੇ ਹੋਏ ਆ, ਉਹ ਪੰਜਾਬ ਨੂੰ ਆਪਰੇਟ ਕਰ ਰਹੇ ਆ। ਪਿਛਲੇ ਸਮੇਂ ਦੇ ਵਿੱਚ ਜੋ ਜੋ ਘਟਨਾਵਾਂ ਵੀ ਕੈਨੇਡਾ ਤੇ ਅਮਰੀਕਾ ਦੇ ਵਿੱਚ ਹੋਈਆਂ, ਉਹਦੇ ਵਿੱਚ ਇਨਕਲੂਡਿੰਗ ਆਪਾਂ ਗੱਲ ਕਰ ਲੈਂਦੇ ਹਾਂ ਭਾਈ ਹਰਦੀਪ ਸਿੰਘ ਨਿੱਜਰ ਹੋਰਾਂ ਦੀ ਜਿਹੜਾ ਕਤਲ ਕਰ ਦਿੱਤਾ ਗਿਆ, ਇਹ ਸਾਰੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੀ ਜਿਹੜੀ ਆ ਉਹ ਕੜੀ ਕਿਤੇ ਨਾ ਕਿਤੇ ਜੁੜਦੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਸਿੰਗਰ ਭਾਈ ਹਰਦੀਪ ਸਿੰਘ ਦੇ ਬਰਾਬਰ ਨੇ ਜਾਂ ਹੋਰ, ਇਹ ਗੱਲਾਂ ਨਹੀਂ ਹੈਗੀਆਂ, ਪਰ ਜਿਹੜੀਆਂ ਘਟਨਾਵਾਂ ਇਹ ਕਰਵਾਈਆਂ ਜਾ ਰਹੀਆਂ ਕਿਤੇ ਨਾ ਕਿਤੇ ਤਾਰ ਇੱਕ ਜਗ੍ਹਾ ਜੁੜਦੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਵੀ ਟਾਰਗੇਟ ਦੇ ਉੱਤੇ ਨੇ ਤੇ ਉਹ ਲੋਕ ਜਿਹੜੇ ਸਿੱਖ ਸੰਘਰਸ਼ ਦੀ ਗੱਲ ਕਰਦੇ ਨੇ ਉਹ ਵੀ ਜਿਹੜੇ ਨੇ ਟਾਰਗੇਟ ਦੇ ਉੱਤੇ ਲੋਕ ਨੇ। ਇਹਨਾਂ ਦੇ ਪਿੱਛੇ ਇੱਕੋ ਹੀ ਕੜੀ ਕੰਮ ਕਰ ਰਹੀ ਹੈ, ਜੋ ਇਸ ਵੇਲੇ ਕੈਨੇਡਾ ਦੇ ਹਾਲਾਤ ਜਿਹੜੇ ਆ ਉਹ ਬੱਤਰ ਵੱਧ ਤੋਂ ਬੱਤਰ ਬਣਾਉਣ ਦੀਆਂ ਸਾਜ਼ਿਸ਼ਾਂ ਨੇ, ਤਾਂ ਕਿ ਆਉਂਦੇ ਸਮੇਂ ਦੇ ਵਿੱਚ ਇਹਨੂੰ ਪੋਲੀਟੀਕਲੀ ਆਪਾਂ ਕਹੀਏ ਵੀ ਇਹਨੂੰ ਜਿਹੜਾ ਕੈਨੇਡਾ ਦਾ ਇਸ ਵੇਲੇ ਮਾਹੌਲ ਹੈਗਾ, ਜਸਟਿਨ ਟਰੂਡੋ ਦੀ ਸਰਕਾਰ ਜਿਹਨੂੰ ਕਿ ਸਿੱਧੇ ਤੌਰ ਤੇ ਆਪਾਂ ਕਹੀਏ ਕਿ ਭਾਰਤ ਦੀ ਸਰਕਾਰ ਪਸੰਦ ਨਹੀਂ ਕਰਦੀ, ਉਹ ਚਾਹੁੰਦੇ ਕਿ ਰਜੀਮ ਜਿਹੜਾ ਕੈਨੇਡਾ ਦੇ ਵਿੱਚ ਉਹ ਬਦਲਿਆ ਜਾਵੇ। ਸੋ ਜਦੋਂ ਇਹੋ ਜਿਹੀਆਂ ਘਟਨਾਵਾਂ ਵਧਣਗੀਆਂ ਤਾਂ ਫਿਰ ਲੋਕਾਂ ਦਾ ਵਿਸ਼ਵਾਸ ਜਿਹੜਾ ਹੈਗਾ ਉਹ ਸਰਕਾਰ ਤੋਂ ਉੱਠਦਾ। ਇੱਕ ਤਾਂ ਇਹ ਚੱਕਰ ਹੋ ਗਿਆ, ਦੂਸਰੇ ਪਾਸੇ ਦਹਿਸ਼ਤ ਜਿਹੜੀ ਹੈ ਉਹ ਫੈਲਾਉਣ ਦੀਆਂ ਕੋਸ਼ਿਸ਼ਾਂ ਨੇ। ਹੁਣ ਦੇਖੋ ਲਾਰੈਂਸ ਬਿਸ਼ਨੋਈ ਹੈ, ਉਹਨੂੰ ਮਾਫ ਕਰਨਾ ਮੈਂ ਸ਼ਬਦ ਵਰਤ ਰਿਹਾ ਕਿ ਉਹਨੂੰ ਜਵਾਈ ਬਣਾ ਕੇ ਜੇਲ੍ਹ ਦੇ ਵਿੱਚ ਬਿਠਾਇਆ ਹੋਇਆ ਤੇ ਉਹ ਜੇਲ੍ਹ ਦੇ ਵਿੱਚੋਂ ਬੈਠਾ ਹੀ ਕਿੰਨੇ ਕਾਂਡ ਕਰਵਾ ਰਿਹਾ, ਭਾਵੇਂ ਉਹ ਪੰਜਾਬ ਜਾਂ ਫਿਰ ਦੂਸਰੀਆਂ ਸਟੇਟਾਂ ਦੀ ਗੱਲ ਹੋਵੇ ਤੇ ਜਾਂ ਅੱਜ ਵਿਦੇਸ਼ ਦੇ ਵਿੱਚ ਉਹ ਚੁੱਪ ਕਰਕੇ ਆਪਣੀ ਜ਼ਿੰਮੇਵਾਰੀ ਲੈ ਲੈਂਦੇ ਆ ਤੇ ਉਹਨਾਂ ਦੀਆਂ ਇੰਟਰਵਿਊ ਵੀ ਕੀਤੀਆਂ ਜਾਂਦੀਆਂ ਆ। ਹੁਣ ਪਿੱਛੇ ਜੇ ਚੱਲਿਆ ਜੀ, ਲਓ ਜੀ ਇੰਟਰਵਿਊ ਵਾਲਾ ਕੇਸ ਹੁਣ ਅਦਾਲਤ ਦੇ ਵਿੱਚ ਆ ਗਿਆ, ਹੁਣ ਇਹ ਹੋ ਜਾਊਗਾ ਉਹ ਹੋ ਜਾਊਗਾ। ਹੋਇਆ ਕਿਸੇ ਨੂੰ ਕੁਛ? ਕਿਸੇ ਨੂੰ ਕੁਛ ਨਹੀਂ ਹੋਇਆ। ਉਹ ਸਿਰਫ ਤੇ ਸਿਰਫ ਲੋਕਾਂ ਦਾ ਵਿਸ਼ਵਾਸ ਨਾ ਉੱਠ ਜਾਵੇ ਕਾਨੂੰਨ ਦੇ ਉੱਤੋਂ, ਇਸ ਕਰਕੇ ਇਹ ਬਾਰ-ਬਾਰ ਤੁਹਾਨੂੰ ਥੋੜਾ ਜਿਹਾ ਨਾ ਚੁੰਡੀ ਵੱਢ ਦਿੱਤੀ ਜਾਂਦੀ ਹੈ ਜਾਂ ਫਿਰ ਤੁਹਾਨੂੰ ਥੋੜਾ ਜਿਹਾ ਮਰਹਮ ਲਾ ਦਿੱਤੀ ਜਾਂਦੀ ਹੈ ਕਿ ਭਾਈ ਹੈਗਾ ਹੈ ਕਾਨੂੰਨ। ਪਰ ਉਹਦੇ ਤੋਂ ਬਾਅਦ ਕੀ ਹੁੰਦਾ ਤੁਸੀਂ ਮੈਨੂੰ ਦੱਸੋ। ਉੱਨੀ ਸੌ ਚੁਰਾਸੀ ਨਵੰਬਰ ਦੇ ਵਿੱਚ ਕਿੰਨਾ ਕੁਝ ਹੋਇਆ ਭਾਰਤ ਦੇ ਵਿੱਚ ਤੇ ਕਿੰਨੇ ਬੰਦਿਆਂ ਨੂੰ ਸਜ਼ਾਵਾਂ ਹੋਈਆਂ, ਜਦ ਕਿ ਸਮੇਂ-ਸਮੇਂ ਦੇ ਉੱਤੇ ਇਹ ਖਬਰਾਂ ਆਉਂਦੀਆਂ ਰਹੀਆਂ, ਲਓ ਜੀ ਹੁਣ ਤਾਂ ਜਗਦੀਸ਼ ਟਾਈਟਲਰ ਟੰਗਿਆ ਜਾਵੇਗਾ, ਸੱਜਣ ਕੁਮਾਰ ਟੰਗਿਆ ਜਾਵੇਗਾ। ਸੋ ਮੈਨੂੰ ਲੱਗਦਾ ਵੀ ਜੇ ਮੈਂ ਗਲਤ ਨਹੀਂ ਤਾਂ ਸੱਜਣ ਕੁਮਾਰ ਵੀ ਜ਼ਮਾਨਤ ਤੇ ਬਾਹਰ ਆ ਚੁੱਕਿਆ। ਇਹ ਇਹ ਉਸ ਤੋਂ ਬਾਅਦ ਜਦੋਂ ਫੂਲਕੇ ਦੀ ਗੱਲ ਕਰਦੇ ਹਾਂ, ਹਰਿੰਦਰ ਸਿੰਘ ਫੂਲਕਾ ਜਿਹੜੇ ਵਕੀਲ ਸੀ ਉਸ ਵੇਲੇ ਚੁਰਾਸੀ ਦੇ ਕੇਸਾਂ ਦੇ, ਉਹਨਾਂ ਵੱਲੋਂ ਕਹਿਣਾ ਕਿ ਇੱਕ ਸਿੰਬੋਲਿਕ ਹੀ ਸਾਨੂੰ ਜਸਟਿਸ ਦੇ ਦਿਓ। ਸੋ ਉਹ ਕਿਤੇ ਨਾ ਕਿਤੇ ਸ਼ਰਮਨਾਕ ਗੱਲ ਸੀ ਜਿਹੜੀ ਕਹਿਣਾ ਕਿ ਜੇ ਤੁਸੀਂ ਸਹੀ ਜਸਟਿਸ ਨਹੀਂ ਦੇ ਸਕਦੇ ਤਾਂ ਸਾਨੂੰ ਸਿੰਬੋਲਿਕ ਹੀ ਦੇ ਦਿਓ। ਅੱਜ ਉਹੀ ਕੁਛ ਜਿਹੜਾ ਹੈਗਾ ਉਹ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੈਨੇਡਾ ਬੈਠੇ ਜਿਹੜੇ, ਜਿਵੇਂ ਤੁਸੀਂ ਯਾਦ ਹੋਣਾ ਤੁਹਾਨੂੰ ਕਿ ਗਿੱਪੀ ਗਰੇਵਾਲ, ਉਹਨਾਂ ਦੇ ਘਰ ਦੇ ਉੱਤੇ ਵੀ ਗੋਲੀਆਂ ਚੱਲੀਆਂ। ਅੱਜ ਏਪੀ ਢਿੱਲੋਂ ਦੇ ਘਰ ਦੇ ਉੱਤੇ ਵੀ ਗੋਲੀਆਂ ਚੱਲਦੀਆਂ। ਉਸ ਤੋਂ ਬਾਅਦ ਜਿਹੜੇ ਜਿਹੜੇ ਇੱਕ ਜਿਹੜੀ ਸੰਸਥਾ ਹੈਗੀ ਹੈ ਜੋ ਰੈਫਰੈਂਡਮ ਕਰਾ ਰਹੀ ਹੈ, ਉਹਦੇ ਦੂਜੇ ਹੋਰ ਲੋਕਾਂ ਦੇ ਉੱਤੇ ਵੀ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ, ਜਿਨ੍ਹਾਂ ਨੂੰ ਆਰਸੀਐਮਪੀ ਜੋ ਕੈਨੇਡਾ ਦੀ ਪੁਲਿਸ ਹੈ ਉਹਨਾਂ ਨੇ ਵਾਰਨ ਵੀ ਕੀਤਾ ਹੋਇਆ, ਤੇ ਫਿਰ ਉਹਨਾਂ ਦੇ ਘਰ ਦੇ ਉੱਤੇ ਜਿਹੜੀਆਂ ਗੋਲੀਆਂ ਚੱਲ ਜਾਂਦੀਆਂ। ਅਮਰੀਕਾ ਦੇ ਵਿੱਚ ਵੀ ਇੱਕ ਸਿੱਖ ਜਿਹੜਾ ਹੈਗਾ ਜੋ ਮਤਲਬ ਕਿ ਸਟਰਗਲ, ਜਿਹੜੀ ਸਿੱਖ ਸਟਰਗਲ ਚੱਲ ਰਹੀ ਹੈ, ਉਹਦੇ ਉਹਦੇ ਉਹ ਮੈਂਬਰ ਨੇ ਸਤਪਾਲ ਸਿੰਘ ਰਾਜੂ, ਜੇ ਮੈਂ ਨਾਮ ਗਲਤ ਨਹੀਂ, ਉਹਨਾਂ ਦਾ ਨਿਕਨੇਮ ਰਾਜੂ ਜ਼ਰੂਰ ਹੈਗਾ। ਸੋ ਉਹਨਾਂ ਦੇ ਉੱਤੇ ਵੀ ਪਿਛਲੇ ਦਿਨੀ ਗੋਲੀਆਂ ਚੱਲੀਆਂ। ਸੋ ਮਾਹੌਲ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਬਦ ਤੋਂ ਬਦਤਰ ਹੈ। ਤੁਹਾਨੂੰ ਇੱਕ ਗੱਲ ਹੋਰ ਸੱਚ ਮੈਂ ਯਾਦ ਕਰਵਾ ਦੇਵਾਂ ਕਿ ਕਰਨ ਔਜਲਾ ਕਰਨ ਔਜਲਾ ਕੈਨੇਡਾ ਦੇ ਵਿੱਚ ਰਹਿੰਦੇ ਸੀ, ਬੜੇ ਲੰਬੇ ਸਮੇਂ ਤੋਂ ਰਹਿ ਰਹੇ ਸੀ, ਤਕਰੀਬਨ ਦਸ ਪੰਦਰਾਂ ਸਾਲ ਤੋਂ। ਉਹ ਵੀ ਹੁਣ ਦੁਬਈ ਨੂੰ ਮੂਵ ਹੋ ਗਏ ਆ। ਸੋ ਕਿਤੇ ਨਾ ਕਿਤੇ ਕੈਨੇਡਾ ਦੇ ਵਿੱਚ ਦਹਿਸ਼ਤ ਵਾਲਾ ਮਾਹੌਲ ਬਣਾਉਣਾ ਜਾਂ ਫਿਰ ਇਹ ਗੱਲਾਂ ਕਹਿਣੀਆਂ ਕਿ ਲਓ ਜੀ ਤੁਸੀਂ ਸਾਡੇ ਹੁਣ ਰਡਾਰ ਦੇ ਉੱਤੇ ਹੋ, ਜੇ ਤੁਸੀਂ ਵਾਧ ਘਾਟ ਕਰੋਗੇ ਤਾਂ ਫਿਰ ਅਸੀਂ ਤੁਹਾਨੂੰ ਇੱਥੇ ਵੀ ਘੇਰ ਸਕਦੇ ਹਾਂ। ਮੈਂ ਕਹਿੰਦਾ ਕਿ ਕੈਨੇਡਾ ਦੇ ਜਿਹੜਾ ਕਾਨੂੰਨ ਹੈ ਜਾਂ ਫਿਰ ਉੱਥੋਂ ਦਾ ਵੀ ਸਿਸਟਮ ਹੈਗਾ, ਉਹ ਵੀ ਉਹਨਾਂ ਦੇ ਹੱਥੋਂ ਵੀ ਇਹ ਗੱਲਾਂ ਬਾਤਾਂ ਨਿਕਲ ਚੁੱਕੀਆਂ ਨੇ, ਉਹ ਵੀ ਮਤਲਬ ਕਿ ਇਹਨੂੰ ਕੰਟਰੋਲ ਨਹੀਂ ਕਰ ਪਾ ਰਹੇ। ਆਪਾਂ ਪਿਛਲੇ ਦਿਨੀ ਡਰੱਗ ਦੀ ਗੱਲ ਕੀਤੀ ਸੀ, ਯਾਦ ਹੋਣਾ ਤੁਹਾਨੂੰ ਕਿ ਕਿੰਨੇ ਲੋਕ ਡਰੱਗ ਦੇ ਨਾਲ ਕੈਨੇਡਾ ਦੇ ਵਿੱਚ ਮਰ ਰਹੇ ਆ, ਪਰ ਕੈਨੇਡਾ ਦੀ ਪੁਲਿਸ ਜਾਂ ਫਿਰ ਉੱਥੋਂ ਦੀ ਸਰਕਾਰ ਇਹਨੂੰ ਹੱਲ ਕਰਨ ਦੇ ਵਿੱਚ, ਡਰੱਗ ਵਾਲੇ ਮਾਮਲੇ ਨੂੰ ਹੱਲ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ। ਹੁਣ ਜਦੋਂ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਦੀ ਗੱਲ ਕਰਦੇ ਹਾਂ ਤਾਂ ਉਹਦੀ ਵੀ ਸੂਹ ਜਿਹੜੀ ਇਨਫੋਰਮੇਸ਼ਨ ਆ ਉਹ ਅਮਰੀਕਾ ਦੀਆਂ ਇੰਟੈਲੀਜੈਂਸ ਏਜੰਸੀਆਂ ਨੇ ਕੈਨੇਡਾ ਨੂੰ ਦਿੱਤੀ ਹੈ। ਜਦੋਂ ਗੁਪਤਾ ਫੜਿਆ ਜਾਂਦਾ ਨਾ ਚੈੱਕ ਰਿਪਬਲਿਕ ਦੇ ਵਿੱਚ, ਤਾਂ ਉਹਦੇ ਕੋਲੋਂ khabra ਜਦੋਂ ਆਉਂਦੀਆਂ, ਬਾਹਰ ਆਉਂਦੀ ਹੈ ਇਨਫੋਰਮੇਸ਼ਨ ਜਿਹੜੀ ਹੈ ਐਫ ਬੀ ਆਈ ਲੈਂਦੀ ਹੈ ਜਾਂ ਉਹਨਾਂ ਦੀਆਂ ਹੋਰ ਏਜੰਸੀਆਂ ਲੈਂਦੀਆਂ, ਫਿਰ ਉਹ ਕੈਨੇਡਾ ਨੂੰ ਦੱਸਦੇ ਆ ਕਿ ਭਾਈ ਤੁਹਾਡੇ ਵੀ ਜਿਹੜਾ ਇੱਕ ਸਿੱਖ ਦਾ ਕਤਲ ਹੋਇਆ ਉਹ ਇਹਨਾਂ ਵੱਲੋਂ ਹੀ ਕਰਵਾਇਆ ਗਿਆ ਆ। ਉਸ ਤੋਂ ਬਾਅਦ ਉਹ ਸਟੂਡੈਂਟ ਫੜੇ ਜਾਂਦੇ ਨੇ, ਦੇਖੋ ਉਹਨਾਂ ਦੀਆਂ ਵੀ ਤਰੀਕਾਂ ਹੁਣ ਹੌਲੀ ਹੌਲੀ ਪੈ ਰਹੀਆਂ, ਇਹ ਸਭ ਕੁਝ ਚੱਲੀ ਜਾਂਦਾ ਹੈ। ਪਰ ਇਹ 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 ਮਾਹੌਲ ਸੁਧਰੇਗਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਗੜੇਗਾ, ਇਹ ਹੁਣ ਹਾਲਾਤ ਦੱਸਣਗੇ। ਪਰ ਜਦੋਂ ਜਦੋਂ ਵੀ ਆਪਾਂ ਇੱਕ ਗੱਲ ਹੋਰ ਤੁਹਾਨੂੰ ਮੈਂ ਮੈਂਸ਼ਨ ਕਰ ਦਿੰਦਾ ਇੱਥੇ, ਮੇਜਰ ਹੈ ਇੱਕ ਗੌਰਵ ਆਰਿਆ, ਜਿਹਦੇ ਬਾਰੇ ਅਸੀਂ ਅਕਸਰ ਗੱਲ ਕਰਦੇ ਰਹਿੰਦੇ ਹਾਂ, ਬੜਾ ਮਤਲਬ ਕਿ ਜ਼ਹਿਰ ਉਹਦੀ ਜ਼ੁਬਾਨ ਦੇ ਉੱਤੇ ਰਹਿੰਦਾ ਪੰਜਾਬੀਆਂ ਤੇ ਸਿੱਖਾਂ ਦੇ ਖਿਲਾਫ। ਸੋ ਉਹਨੇ ਉਹਦੀ ਇੱਕ ਵੀਡੀਓ ਮੈਂ ਦੇਖੀ ਹੈ ਕੱਲ ਪਰਸੋਂ ਹੀ, ਉਹ ਘੁੰਮ ਰਹੀ ਸੀ ਸੋਸ਼ਲ ਮੀਡੀਆ ਤੇ। ਉਹਨੇ ਸਿੱਧੇ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡਾ 'ਚ ਚੋਣਾਂ ਹੋਣ ਜਾ ਰਹੀਆਂ। ਉਹਨੇ ਕਿਹਾ ਕਿ ਭਾਰਤ ਕਦੇ ਵੀ ਨਹੀਂ ਚਾਹੁੰਦਾ ਕਿ ਜਸਟਿਨ ਟਰੂਡੋ ਦੁਬਾਰਾ ਆਵੇ, ਤੇ ਉਹਨੇ ਕਿਹਾ ਕਿ ਭਾਰਤ ਹਰ ਇੱਕ ਸੰਭਵ ਕੋਸ਼ਿਸ਼ ਕਰੇਗਾ ਕਿ ਰਜੀਮ ਬਦਲਿਆ ਜਾਵੇ। ਰਜੀਮ ਬਦਲਣ ਤੋਂ ਬਾਅਦ ਉਹਨੇ ਕਿਹਾ ਕਿ ਪੋਲੀਟੀਕਲ ਜਿਹੜੇ ਲੋਕ ਨੇ, ਜਿਹੜੇ ਐਮਪੀ ਬਣ ਜਾਣਗੇ ਜਾਂ ਫਿਰ ਹੋਰ ਅਫੀਸ਼ੀਅਲ ਅਹੁਦਿਆਂ ਦੇ ਉੱਤੇ ਹੋਣਗੇ, ਤੇ ਭਾਰਤ ਫਿਰ ਉਹਨਾਂ ਨੂੰ ਖਰੀਦਣ ਦੀ ਵੀ ਕੋਸ਼ਿਸ਼ ਕਰੇਗਾ। ਕਹਿੰਦਾ ਉਸ ਤੋਂ ਬਾਅਦ ਫਿਰ ਇੱਕ ਯੂਕੇ ਵਾਂਗੂ ਰਵਾਂਡਾ ਪਾਲਿਸੀ ਬਣੂਗੀ ਕੈਨੇਡਾ ਦੇ ਵਿੱਚ, ਜਿਹਦੇ ਤਹਿਤ ਜਿਹੜੇ ਸਿੱਖ ਨੇ ਜਾਂ ਸਿੱਖ ਆਜ਼ਾਦੀ ਦੀ ਗੱਲ ਕਰਨ ਵਾਲੇ ਲੋਕ ਹੈਗੇ ਆ, ਉਹਨੇ ਟੋਟਲ ਮਤਲਬ ਵੈਸੇ ਕਹਿ ਲਓ ਵੀ ਉਹ ਸਾਰੇ ਪੰਜਾਬੀਆਂ ਨਾਲ ਹੀ ਨਫ਼ਰਤ ਕਰਦਾ। ਉਹ ਕਹਿੰਦਾ ਉਸ ਰਵਾਂਡਾ ਪਾਲਿਸੀ ਤਹਿਤ ਇਹਨਾਂ ਸਾਰਿਆਂ ਨੂੰ ਚੱਕ ਕੇ ਕਿਸੇ ਅਫਰੀਕਾ ਦੇ ਮੁਲਕ ਦੇ ਵਿੱਚ ਸੁੱਟਿਆ ਜਾਏਗਾ। ਸੋ ਮਤਲਬ ਕਿ ਐਡਾ ਵੱਡਾ ਇੱਕ ਮਤਲਬ ਕਹਿ ਲਓ ਵੀ ਸਕੀਮ ਚੱਲ ਰਹੀ ਹੈ ਪਿੱਛੇ ਦੀ ਪਿੱਛੇ ਵੀ ਆਪਾਂ ਹੁਣ ਸਰਕਾਰ ਵੀ ਬਦਲਣੀ ਹੈ, ਕਿਉਂਕਿ ਜਸਟਿਨ ਟਰੂਡੋ ਸਾਡਾ ਸੁਣਦਾ ਨਹੀਂ, ਭਾਰਤ ਨਾਲ ਉਹ ਰਲ ਮਿਲ ਕੇ ਨਹੀਂ ਚੱਲਦਾ, ਸਰਕਾਰ ਵੀ ਸਾਡੀ ਮਤਲਬ ਦੀ ਹੋਵੇ ਤੇ ਫਿਰ ਉੱਥੋਂ ਦੇ ਜਿਹੜੇ ਪੋਲੀਟੀਸ਼ੀਅਨ ਹੋਣਗੇ ਉਹਨਾਂ ਨੂੰ ਵੀ ਆਪਣੇ ਤਰੀਕੇ ਦੇ ਨਾਲ ਆਪਾਂ ਚਲਾਈਏ ਤੇ ਜਿਹੜੇ ਸਿੱਖਾਂ ਦੇ ਖਿਲਾਫ ਮਾਹੌਲ ਜਿਹੜਾ ਉੱਥੇ ਕ੍ਰੀਏਟ ਕੀਤਾ ਜਾਵੇ। ਇਹ ਇੱਕ ਪਾਸਿਓਂ ਨਹੀਂ ਚੱਲ ਰਿਹਾ। ਇਹਦੇ ਨਾਲ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਪਿਛਲੇ ਦਿਨਾਂ ਦੇ ਵਿੱਚ ਨਾ ਏ ਆਈ ਦੇ ਨਾਲ ਫੇਕ ਵੀਡੀਓਜ਼ ਬਣਾਈਆਂ ਹੋਈਆਂ ਵੀ ਵਾਇਰਲ ਕੀਤੀਆਂ ਜਾ ਰਹੀਆਂ ਕੈਨੇਡਾ ਦੇ ਵਿੱਚ। ਉਹ ਵੀਡੀਓਜ਼ ਕੀ ਨੇ ਕਿ ਜਿਹਦੇ ਵਿੱਚ ਇੱਕ ਸਿੱਖ ਬਜ਼ੁਰਗ ਜਿਹੜਾ ਹੈਗਾ ਉਹ ਉਹਨੂੰ ਕਿਤੇ ਬਾਹਰ ਹੀ ਦੋ ਨੰਬਰ ਜਿਹਨੂੰ ਆਪਾਂ ਕਿਰਿਆ ਕਰਨੀ ਕਹਿੰਦੇ ਆ, ਸੋ ਕਿਤੇ ਪੈਟਰੋਲ ਪੰਪ ਦੇ ਉੱਤੇ ਹੀ ਉਹਨੂੰ ਦਿਖਾਇਆ ਗਿਆ ਸ਼ਰੇਆਮ ਬੈਠੇ ਨੂੰ। ਲਓ ਜੀ ਇਹ ਦੇਖੋ ਜੀ, ਇਹ ਸਿੱਖਾਂ ਨੂੰ ਤਾਂ ਰਹਿਣਾ ਨਹੀਂ ਆਉਂਦਾ, ਆਹ ਦੇਖੋ ਜੀ ਬਜ਼ੁਰਗ ਸ਼ਰੇਆਮ ਹੀ ਬੈਠਾ ਹੋਇਆ, ਇਹਨਾਂ ਨੂੰ ਕੋਈ ਹੈ ਹੀ ਨਹੀਂ ਹੈਗੀ, ਲੱਥੀ ਚੜੀ ਨਹੀਂ ਹੈ। ਉਸ ਤੋਂ ਬਾਅਦ ਇੱਕ ਘਟਨਾ ਵਾਪਰੀ ਹੈ ਜਾਂ ਨਹੀਂ ਵਾਪਰੀ ਕਿ ਬੀਚ ਦੇ ਉੱਤੇ ਜਾ ਕੇ ਕੁਛ ਸਾਡੇ ਪੰਜਾਬੀ ਨੌਜਵਾਨਾਂ ਨੇ ਉੱਥੇ ਜਾ ਕੇ ਵੀ ਦੋ ਨੰਬਰ ਯਾਨੀ ਕਿ ਉਹ ਕਿਰਿਆ ਕਰ ਦਿੱਤੀ, ਜਿਹੜੀ ਕਿ ਆਪਾਂ ਮਤਲਬ ਕਹਿੰਦੇ ਆ ਵੀ ਇਹ ਇਹ ਪਬਲਿਕਲੀ ਇਹ ਚੀਜ਼ਾਂ ਨਹੀਂ ਹੁੰਦੀਆਂ, ਹੈ ਨਾ। ਸੋ ਉਹ ਕੀਤਾ ਜਾਂ ਨਹੀਂ ਕੀਤਾ ਉਸ ਗੱਲ ਨੂੰ ਵੀ ਆਧਾਰ ਬਣਾ ਕੇ ਤੇ ਬੜਾ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਗਿਆ। ਸਿੱਖਾਂ ਦੇ ਖਿਲਾਫ ਕੈਨੇਡਾ ਦੇ ਵਿੱਚ ਇੱਕ ਮਾਹੌਲ ਤਿਆਰ ਕੀਤਾ ਜਾ ਰਿਹਾ ਕਿ ਹਰ ਪਾਸਿਓਂ ਇਹਨਾਂ ਨੂੰ ਨਫ਼ਰਤ ਮਿਲੇ, ਨਫ਼ਰਤ ਹੋਣ ਤੋਂ ਬਾਅਦ ਇਹਨਾਂ ਨੂੰ ਫਿਰ ਕੈਨੇਡਾ ਦੇ ਲੋਕ ਨਾਪਸੰਦ ਕਰਿਆ ਕਰਨਾ ਸ਼ੁਰੂ ਕਰ ਦੇਣ ਤੇ ਇਹਨਾਂ ਨੂੰ ਫਿਰ ਇੱਥੋਂ ਬਾਹਰ ਕੱਢਣ ਦੀਆਂ ਪਾਲਿਸੀਆਂ ਜਿਹੜੀਆਂ ਹੈਗੀਆਂ ਉਹ ਤਿਆਰ ਕੀਤੀਆਂ ਜਾਣ। ਸੋ ਇਹ ਮਾਹੌਲ ਕੁੱਲ ਮਿਲਾ ਕੇ ਇਹ ਸਾਰਾ ਇੱਕੋ ਹੀ ਜਗ੍ਹਾ ਦੇ ਉੱਤੇ ਜਾ ਕੇ ਜਦੋਂ ਇਹਦੀਆਂ ਤਾਰਾਂ ਲੱਭਣ ਲੱਗਾਂਗੇ ਨਾ ਤਾਂ ਸਾਰੀਆਂ ਇੱਕ ਜਗ੍ਹਾ ਜੁੜਨਗੀਆਂ ਜਾ ਕੇ, ਜਿਹੜੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਜਾਂ ਜਿਹੜੇ ਬੰਦੇ ਮਾਰੇ ਜਾ ਰਹੇ ਨੇ, ਉਹ ਸਾਰਾ ਕੁਝ ਕਿਤੇ ਨਾ ਕਿਤੇ ਇੱਕ ਜਗ੍ਹਾ ਜੁੜਦਾ।
ਦਲਜੀਤ ਸਿੰਘ, ਉਰੇ ਗੱਲ ਕਰੀਏ ਜੇ ਆਪਾਂ ਇਹ ਸਾਰੇ ਘਟਨਾ ਦੇ ਵਿੱਚ ਗੈਂਗਸਟਰਾਂ ਅਤੇ ਸਿੰਗਰਾਂ ਕਲਾਕਾਰਾਂ ਦਾ ਆਪਸੀ ਕਨੈਕਸ਼ਨ ਵੀ ਤੁਸੀਂ ਕੋਈ ਦੇਖਦੇ ਹੋ ਉਰੇ?
ਦੇਖੋ, ਗੈਂਗਸਟਰਵਾਦ ਇੱਕ ਬਹੁਤ ਵੱਡੀ ਪ੍ਰੋਬਲਮ ਹੈ। ਇਹ ਪੰਜਾਬ 'ਚ ਹੀ ਨਹੀਂ, ਇਹ ਪਹਿਲਾਂ ਕਿਤੇ ਤੁਸੀਂ ਸੁਣਿਆ ਹੋਣਾ ਅੰਡਰਵਰਲਡ ਜਿਹੜਾ ਮੁੰਬਈ ਦਾ ਹੁੰਦਾ ਸੀ, ਇਹ ਫਿਲਮ ਇੰਡਸਟਰੀ ਤੋਂ ਸ਼ੁਰੂ ਹੋਇਆ ਹੋਇਆ, ਉਸ ਤੋਂ ਬਾਅਦ ਇਹ ਆਪਾਂ ਕਹੀਏ ਸਟੇਟ ਲੈਵਲ ਦੇ ਉੱਤੇ ਵੀ ਆ ਗਿਆ, ਪੰਜਾਬ ਦੇ ਵਿੱਚ ਵੀ ਇਹ ਸਾਰਾ ਕੁਝ ਜਿਹੜਾ ਹੈ ਚੱਲ ਰਿਹਾ। ਇਹ ਜਿਹੜੇ ਗੈਂਗਸਟਰ ਨੇ ਇਹ ਕੀ ਕਰਦੇ ਨੇ, ਇਹ ਪਹਿਲਾਂ ਤੇ ਇਹਨਾਂ ਨੇ ਕਬੱਡੀ ਦੇ ਵਿੱਚ ਵੀ ਆਪਣੀਆਂ ਵੱਖ-ਵੱਖ ਟੀਮਾਂ, ਆਪਣੇ ਆਪਣੇ ਜਿਹੜੇ ਖਿਡਾਰੀ ਹੈਗੇ ਆ ਉਹ ਪਾਉਣੇ ਸ਼ੁਰੂ ਕੀਤੇ। ਉਸ ਤੋਂ ਬਾਅਦ ਇਹ ਜਿਹੜੀ ਇੰਡਸਟਰੀ, ਮਿਊਜ਼ਿਕ ਇੰਡਸਟਰੀ ਹੈ, ਫਿਲਮ ਇੰਡਸਟਰੀ ਪੰਜਾਬ ਦੀ ਜਿਵੇਂ ਜਿਵੇਂ ਗਰੋ ਹੋਈ ਹੈ ਪਿਛਲੇ ਦਸ ਪੰਦਰਾਂ ਸਾਲ ਦੇ ਵਿੱਚ, ਤੇ ਗੈਂਗਸਟਰਾਂ ਨੇ ਇਹਦੇ ਵਿੱਚ ਵੀ ਆਪਣੇ ਪੈਰ ਪਾਉਣੇ ਸ਼ੁਰੂ ਕਰ ਦਿੱਤੇ ਆ। ਹਰ ਜਗ੍ਹਾ ਤੋਂ ਫਾਇਦਾ ਦੇਖਦੇ ਆ ਕਿੱਥੋਂ ਫਾਇਦਾ ਹੁੰਦਾ ਸਾਨੂੰ। ਸੋ ਸਿੰਗਰਾਂ ਨੂੰ ਆਪਣੇ ਤਰੀਕੇ ਦੇ ਨਾਲ ਗਵਾਉਣਾ, ਕਿਸੇ ਸ਼ੋਅ ਦੇ ਵਿੱਚ ਭੇਜਣਾ ਜਾਂ ਨਹੀਂ ਭੇਜਣਾ, ਕਿੱਥੇ ਜਾਣਾ, ਕੀ ਕੀ ਨਹੀਂ ਕਰਨਾ, ਉਹ ਸਾਰਾ ਕੁਝ ਗੈਂਗਸਟਰ ਚਾਹੁੰਦੇ ਨੇ ਵੀ ਸਾਡੇ ਹੱਥ ਵੱਸ ਹੋਵੇ। ਉਸ ਤੋਂ ਬਾਅਦ ਉਹਨਾਂ ਦੇ ਕੋਲੋਂ ਜਿਹੜੀ ਫਿਰੌਤੀਆਂ ਮੰਗੀਆਂ ਜਾਣੀਆਂ, ਜੇ ਕੋਈ ਵੱਡਾ ਮਤਲਬ ਕਿ ਕਲਾਕਾਰ ਬਣ ਗਿਆ, ਜੇ ਜਿਹਦੀ ਚੜ੍ਹਾਈ ਹੋ ਗਈ ਆ, ਪਤਾ ਲੱਗ ਗਿਆ। ਹੁਣ ਜਿਵੇਂ ਗਿੱਪੀ ਗਰੇਵਾਲ ਦੀ ਆਪਾਂ ਗੱਲ ਕਰਦੇ ਹਾਂ ਭਈ ਉਹ ਉਹਨਾਂ ਦੀ ਇੱਕ ਫਿਲਮ ਪਿਛਲੇ ਸਮੇਂ ਦੇ ਵਿੱਚ ਸੌ ਕਰੋੜ ਉਹਨੇ ਕਮਾਈ ਕੀਤੀ। ਸੋ ਉਹ ਸਿੱਧੇ ਤੌਰ ਤੇ ਫਿਰ ਗੈਂਗਸਟਰਾਂ ਦੇ ਇਹਨਾਂ ਲੋਕਾਂ ਦੇ ਅੱਖਾਂ ਦੇ ਵਿੱਚ ਆ ਜਾਂਦੇ ਆ ਕਿ ਲਓ ਜੀ ਇਹਨੇ ਤਾਂ ਬਹੁਤ ਕਮਾ ਲਏ ਆ ਤੇ ਆਓ ਇਹਦੇ ਕੋਲੋਂ ਕੁਛ ਨਾ ਕੁਛ ਹਿੱਸਾ ਜਿਹੜਾ ਕਢਾਈਏ। ਫਿਰ ਕੀ ਹੁੰਦਾ, ਜਿਹੜਾ ਤੁਸੀਂ ਕਹਿੰਦੇ ਹੋ ਰਿਲੇਸ਼ਨ, ਰਿਲੇਸ਼ਨ ਕਿਤੇ ਨਾ ਕਿਤੇ ਕੋਈ ਡਰਦਾ ਮਾਰਾ ਜਾਂ ਫਿਰ ਆਪਣੀ ਚੜ੍ਹਾਈ ਕਰਾਉਣ ਦਾ ਮਾਰਾ, ਉਹ ਫਿਰ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਰਿਲੇਸ਼ਨ ਵੀ ਬਣਾ ਲੈਂਦਾ ਜਿਹੜਾ ਕਲਾਕਾਰ ਹੁੰਦਾ। ਉਹਦਾ ਮਤਲਬ ਇਹੀ ਹੁੰਦਾ, ਲਓ ਜੀ ਮੇਰੀ ਫਲਾਨੀ ਗੈਂਗ ਦੇ ਨਾਲ ਗੱਲਬਾਤ ਹੈ, ਮੇਰੇ ਨਾਲ ਕੋਈ ਉੱਚੀ ਨੀਵੀਂ ਨਹੀਂ ਕਰ ਸਕਦਾ, ਸੋ ਉਹਨੂੰ ਫਿਰੌਤੀ ਵੀ ਦੇਣੀ, ਉਸ ਤੋਂ ਬਾਅਦ ਉਹਦਾ ਜਿਹੜਾ ਹੈ ਪ੍ਰਭਾਵ ਵੀ ਜਿਹੜਾ ਹੈਗਾ ਉਹ ਬਣਾਉਣਾ। ਸੋ ਇਸ ਤਰ੍ਹਾਂ ਕਿਤੇ ਨਾ ਕਿਤੇ ਰਿਲੇਸ਼ਨ ਦੇ ਵਿੱਚ ਵੀ ਕੁਝ ਗਾਇਕ ਜਿਹੜੇ ਨੇ ਇਹਨਾਂ ਗੈਂਗਸਟਰਾਂ ਦੇ ਜ਼ਰੂਰ ਹੈਗੇ ਆ, ਇਹ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਕਬੱਡੀ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੈ। ਕਬੱਡੀਆਂ ਕਬੱਡੀ ਜਿਹੜੇ ਆਪਾਂ ਕਹੀਏ ਕਲੱਬ ਨੇ ਜਾਂ ਫਿਰ punjab ਫੈਡਰੇਸ਼ਨ ਹੋ ਗਈ ਜਾਂ ਫਿਰ ਬਾਹਰਲੇ ਦੇਸ਼ਾਂ ਦੀਆਂ ਫੈਡਰੇਸ਼ਨਾਂ, ਕਬੱਡੀ ਫੈਡਰੇਸ਼ਨਾਂ, ਉਹਨਾਂ ਦੇ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਜਿਹੜਾ ਹੈਗਾ ਉਹ ਸੰਬੰਧ ਇਹਨਾਂ ਗੈਂਗਸਟਰਾਂ ਨਾਲ ਬਣਾਈ ਬੈਠਾ। ਜੇ ਉਹ ਚਾਹੁੰਦਾ ਨਹੀਂ ਬਣਾਉਣੇ ਤਾਂ ਉਹਨੂੰ ਮਜਬੂਰੀ ਬਸ ਕਈ ਵਾਰੀ ਬਣਾਉਣੇ ਪੈਂਦੇ ਨੇ। ਕਿਉਂ? ਕਿਉਂਕਿ ਸੰਦੀਪ ਨੰਗਲ ਅੰਬੀਆਂ ਦਾ ਤੁਸੀਂ ਦੇਖਿਆ ਕਿੱਦਾਂ ਦਾ ਹਸ਼ਰ ਜਿਹੜਾ ਕੀਤਾ ਗਿਆ, ਜਿਹਨੇ ਮਿਲ ਕੇ ਚੱਲਣ ਤੋਂ ਨਾ ਕਰ ਦਿੱਤੀ ਸੀ ਤੇ ਉਹਨੂੰ ਖਤਮ ਕਰ ਦਿੱਤਾ ਗਿਆ। ਇਹ ਸਾਰਾ ਕੁਝ ਚੱਲ ਰਿਹਾ ਹੈ। sidhu ਮੂਸੇਵਾਲਾ ਵੀ ਉਸੇ ਲੜੀ ਤਹਿਤ ਆ ਜਾਂਦਾ।
ਜੀ ਦਲਜੀਤ ਸਿੰਘ ਜੀ, ਆਪਾਂ ਗੱਲ ਕਰੀਏ ਜੇ ਆਪਾਂ ਬਾਲੀਵੁੱਡ ਤੋਂ ਲੈ ਕੇ punjab ਤੱਕ ਵੀ ਜਾਂ ਕੈਨੇਡਾ ਅਮਰੀਕਾ ਤੱਕ ਵੀ ਕਹਿ ਲਓ ਕਿ ਕਾਫੀ ਸਰਕਲ ਵੀ ਬਣਿਆ ਪਿਆ ਇੱਕ ਦੇਖਿਆ ਜਾਵੇ ਜੇ ਸਿੰਗਰਾਂ ਦਾ, ਕਲਾਕਾਰਾਂ ਦਾ, ਗੈਂਗਸਟਰਾਂ ਦਾ, ਤੇ ਇਹ ਸਾਰੇ ਘਟਨਾਕ੍ਰਮ ਜਦੋਂ ਉਸ ਤੋਂ ਬਾਅਦ ਹੀ ਅੰਜਾਮ ਦਿੱਤੇ ਜਾ ਸਕਦੇ ਹੁੰਦੇ ਨੇ। ਤੇ ਥੋੜਾ ਧੰਨਵਾਦ ਕਰਦਾ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ।